ਜਿਹੜੇ ਤੁਸੀਂ ਅੱਜ ਪੱਟਾ ਦੇ ਹੱਥ ਮਾਰ ਮਾਰ ਕੇ ਲਲਕਾਰੇ ਮਾਰਦੇ ਹੋ ਪੰਜਾਬੀਆਂ ਨੂੰ ਚੜਾਉਂਦੇ ਹੋ ਆਪਣੇ ਆਪ ਨੂੰ ਪੰਜਾਬੀ ਦੱਸਦੇ ਹੋ ਤੁਹਾਡਾ ਪੰਜਾਬ ਨਾਲ ਤਾਂ ਕੋਈ ਇਤਿਹਾਸ ਹੈ ਨਹੀਂ ਨਾ ਤੁਸੀਂ ਪੰਜਾਬ ਦੇ ਜੰਮੇ ਪਲੇ ਨਾ ਤੁਹਾਡਾ ਪੰਜਾਬ ਨਾਲ ਕੋਈ ਇਤਿਹਾਸ ਨਾ ਤੁਸੀਂ ਅੱਗੇ ਪੰਜਾਬੀਆਂ ਲਈ ਕੁਝ ਕਰ ਰਹੇ ਹੋ ਜਿਹੜੀ ਤੁਸੀਂ ਅੱਜ ਵੀਡੀਓ ਬਣਾ ਕੇ ਸਾਬਤ ਕਰਨ ਲੱਗੇ ਹੋਈਆਂ ਕਿ ਦੇਖੋ ਜੀ ਮੇਰੇ ਤੇ ਕਿਸਾਨੀ ਵਾਲਾ ਅਲੀਗੇਸ਼ਨ ਲਾਇਆ ਕਿਸਾਨੀ ਵਾਲੇ ਅਲੀਗੇਸ਼ਨ ਛੱਟ ਵੀ ਦਈਏ ਕਿਰਤੇ ਉਸ ਤੋਂ ਵੱਡੇ ਅਲੀਗੇਸ਼ਨ ਹੈ ਚਰਿੱਤਰਹੀਣ ਹੈ ਬੰਦਾ ਔਰਤਾਂ ਦੇ ਨਾਲ ਖੇ ਖਾਣ ਵਾਲਾ ਬੰਦਾ ਇਹ ਜਿਹੜਾ ਰਾਖੀ ਸਾਹਬ ਦਾ ਲੈ ਕਿੱਸਾ ਹੁੰਦਾ ਚਲੋ ਪਬਲਿਕਲੀ ਆ ਜਦੋਂ ਦਿੱਲੀ ਅਸੀਂ ਜਵਾਨ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ ਇਹ ਨਵਾਂ ਨਵਾਂ ਫਾਈਨੈਂਸਰ ਦਾ ਕੰਮ ਕਰਨਾ ਇਹਨੇ ਸ਼ੁਰੂ ਕੀਤਾ ਇਹ ਰੋਜ਼ ਕੋਈ ਨਾ ਕੋਈ ਮੰਦਿਰ ਦੇ ਅੜੀਕੇ ਆਇਆ ਹੁੰਦਾ ਸੀਗਾ ਤੇ ਇਹਦੇ ਕਈ ਵਾਰੀ ਅਸੀਂ ਜੁੰਡੇ ਖੁੱਲਣ ਤੋਂ ਬਚਾਏ ਵੀ ਇਹ ਤਾਂ ਕਈ ਵਾਰ ਪੁਆਏ ਵੀ ਹੈ ਕਾਲਜ ਵਿੱਚ ਇਹਨੇ ਜੀ ਆਹੀ ਫੁਕਰਾਗਰੀ ਜਦੋਂ ਇਹ ਗਾਣੇ ਗੁਣਿਆਂ ਚ ਪਿਆ ਤੇ ਉੱਥੇ ਨੇ ਇਹਨੇ ਕੁੜੀ ਦੇ ਨਾਲ ਨਾ ਕੁਝ ਅਸ਼ਕੀਰ ਹਰਕਤ ਕੀਤੀ ਤੇ ਨਾਲ ਮੁੰਡਿਆਂ ਨੇ ਨਾ ਇਹਦੇ ਉਹੀ ਜਿਹੜੇ ਬੱਬੂ ਮਾਨ ਵਰਗੇ ਨੇ ਪੱਟੇ ਖਿਲਾ ਰਹੇ ਹੁੰਦੇ ਸੀ ਨਾ ਉੱਚੀ ਹੱਥ ਪਾ ਪਾ ਕੇ ਇਹਨੂੰ ਪੈਰਾ ਤੇ ਲੈ ਲੈ ਕੁੱਟਿਆ ਅੱਛਾ ਇਹ ਬੜੀ ਵਾਰਿਸ ਬਣੇ ਨੇ ਜਨਾਨੀ ਬਾਜੀ ਪਿੱਛੇ ਛਤਰਖਾ ਦੇ ਅੱਛਾ ਪਰਿਵਾਰ ਵਿੱਚ ਵੀ ਇਹ ਬਦਨਾਮ ਬੰਦਾ ਹੈਗਾ ਇਹਨਾਂ ਦੇ ਪਰਿਵਾਰ ਦੇ ਚਲੋ ਬਾਕੀ ਜੀਆਂ ਦੇ ਬਾਰੇ ਵੀ ਤੁਹਾਨੂੰ ਥੋੜਾ ਜਿਹਾ ਹਿੰਟ ਦੇ ਦਿੰਦਾ ਇਹ ਕੋ ਬੁੱਤੇ ਰੱਜੇ ਪੁੱਛੇ ਬੰਦੇ ਨਹੀਂ ਸੀਗੇ ਮੰਗ ਖਾਣੇ ਬੰਦੇ ਸੀਗੇ ਨਾ ਇੰਗਲੈਂਡ ਜਾਣਾ ਸ਼ੁਰੂ ਕੀਤਾ ਇਹਨਾਂ ਲੋਕਾਂ ਨੇ ਇੰਗਲੈਂਡ ਵਿੱਚ ਵੀ ਨਾ ਇਹਨਾਂ ਨੇ ਝੂਠੀ ਜਨਮ ਪੱਤਰੀਆਂ ਬਣਾਣੀਆਂ ਨਾਗਾਂ ਵਾਲੀਆਂ ਮੁੰਦਰੀਆਂ ਵੇਚਣੀਆਂ ਲੋਕਾਂ ਦੇ ਹੱਥ ਪੜਨੇ ਉੱਥੇ ਵੀ ਗੋਰਿਆਂ ਨੇ ਢਾਲੇ ਅੱਛਾ ਉੱਥੇ ਵੀ ਗੋਰਾਂ ਟਾ ਲਿਆ ਉੱਥੇ ਵੀ ਉਹਨਾਂ ਦਾ ਜੂੰਡਾ ਚੰਗਾ ਖਲਾ ਰਿਆ ਇਹਦਾ ਭਰਾ ਤੇ 7 ਸਾਲ ਦੀ ਡਬੋਟ ਹੋਇਆ 7 ਸਾਲ ਉਹਨੂੰ ਵੀਜ਼ਾ ਨਹੀਂ ਦਿੱਤਾ ਇੰਗਲੈਂਡ ਦੀ ਗਵਰਨਮੈਂਟ ਨੇ ਅੱਛਾ ਕਿ ਇਹ ਬੰਦਾ ਇੰਗਲੈਂਡ ਦੇ ਵਿੱਚ ਰਹਿਣ ਦੇ ਅਯੋਗ ਨਹੀਂ ਹੈਗਾ ਇਹ ਇੱਥੇ ਆ ਕੇ ਮਾਹੌਲ ਖਰਾਬ ਕਰਦੇ ਸੜਕਾਂ ਦੇ ਵਿੱਚ ਜਿੱਡੀਆਂ ਭੀਖਾਂ ਮੰਗਦੇ ਅੱਛਾ ਅੱਜ ਕੰਨਾ ਮੈਂ ਘੋੜੀਆਂ ਰੱਖਦਾ ਮੈਂ ਕਾਲੀਆਂ ਗੱਡੀਆਂ ਰੱਖਦਾ ਮੈਂ ਫਲਾਨਾ ਮੈਂ ਧਮਕਾਉਣਾ ਤੂੰ ਕਿੱਥੋਂ ਰੱਖਦਾ ਸਾਨੂੰ ਵੀ ਤਾਂ ਪਤਾ ਨਾ ਇਹਨਾਂ ਨੇ ਜੀ ਬڑے ਲੰਬੇ ਸਮੇਂ ਜੀ ਇਹੋ ਜਿਹੇ ਕੰਮ ਕੀਤੇ ਜਿਹੜੇ ਕੀ ਇੱਕ ਐ ਬਤੌਰ ਸਿੱਖ ਨੂੰ ਪੰਜਾਬੀ ਨੂੰ ਨਹੀਂ ਕਰਨੇ ਚਾਹੀਦੇ 1984 ਦੇ ਪੀੜਤਾਂ ਦੇ ਵਿੱਚ ਇਹਨਾਂ ਦੀ ਮਾਤਾ ਆਪਣੇ ਜਿਉਂਦੇ ਪਤੀ ਨੂੰ ਮਰਿਆ ਦੱਸ ਕੇ ਉਹਦਾ ਹਰਦਾਨਾ ਲੈਂਦੀ ਰਹੀ ਜਿਹਦਾ ਬਾਅਦ ਵਿੱਚ ਕਲੇਸ਼ ਪਿਆ ਰਿਹਾ ਇਹ ਉਸ ਪਰਿਵਾਰ ਤੋਂ ਆ ਫਿਰ ਗਰੀਬੀ ਇੰਨੀ ਪਰਿਵਾਰ ਦੇ ਅੰਦਰ ਅਤ ਦੀ ਗਰੀਬੀ ਜਿਹਨੂੰ ਕਹਿੰਦੇ ਨਾ ਅਤ ਦੀ ਗਰੀਬੀ ਇਹਨਾਂ ਦੇ ਪਰਿਵਾਰ ਵਿੱਚ ਕੀ ਇਹ ਝੂਠੀਆਂ ਜਗਰਾਤੇ ਦੀਆਂ ਪਰਚੀਆਂ ਘੱਟਣ ਵਾਲਾ ਪਰਿਵਾਰ ਤੇ ਉਹਦੇ ਨਾਲੇ ਗੁਜ਼ਰਬਸਰ ਕਰਨ ਵਾਲੇ ਲੋਕ ਸੀਗੇ ਤੁਸੀਂ ਉਸ ਉਸ ਕੌਮ ਦੇ ਉੱਤੇ ਇਦਾਂ ਦੇ ਅਲੀਗੇਸ਼ਨ ਦਾਗ ਤੇ ਨਾ ਲਵਾਓ ਜਿਹੜੀਆਂ ਚੀਜ਼ਾਂ ਦਾ ਕਰਕੇ ਸਾਨੂੰ ਲੋਕੀ ਕਹਿਣ ਕਿ ਯਾਰ ਇਹ ਮੁੰਡਾ ਤੁਹਾਡੇ ਆਪਣੇ ਆਪ ਨੂੰ ਸਿੱਖਾਂ ਚੋਂ ਦੱਸਦਾ ਪੰਜਾਬੀਆਂ ਦੱਸਦਾ ਤੇ ਇਹ ਤੁਹਾਡੇ ਬਾਰੇ ਇਸ ਤਰੀਕੇ ਦੀ ਰਾਏ ਪੇਸ਼ ਕਰਦਾ ਤੇ ਅੰਮ੍ਰਿਤਪਾਲ ਮਹਿਰੋ ਨੂੰ ਟਿੱਕੜੀ ਬਣੀ ਕਰਨ ਡਿਆ ਦੇਖੋ ਕਮਲਕੌਰ ਨੂੰ ਸੂਟ ਕਰਦੀ ਹੋਊਗੀ ਭਾਬੀ ਜਿਹੜੀ ਸੀ ਹਨਾ ਉਹਦੇ ਨਾਲ ਵੀ ਕੋਈ ਦੀ ਵੀਡੀਓ ਨਾ ਆ ਜਾਵੇ ਜਿੱਦਾਂ ਦੇ ਆਂਦੇ ਉਹਨਾਂ ਹਾਲਾਤ ਦਿਸਦੇ ਆ ਜਿੱਦਾਂ ਦੇ ਇਹਦੇ ਪਿੱਛੇ ਬੈਕਗ੍ਰਾਉਂਡ ਨਾਲ ਜਿਹੜੀਆਂ ਜਿਹੜੀਆਂ ਜਮੈਂ ਤੁਹਾਨੂੰ ਦੱਸ ਰਿਹਾ ਆ ਜਾਂ ਤੁਸੀਂ ਵੀ ਆਪਣੇ ਇੱਕ ਪੋਡਕਾਸਟ 'ਚ ਦੱਸਿਆ ਜਿਹੜਾ ਇਹਨੇ ਬਾਹਰ ਵਿਦੇਸ਼ ਦੀ ਧਰਤੀ ਦੇ ਵੀ ਇੱਕ ਔਰਤ ਦੇ ਨਾਲ ੱੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਉਹਦੇ ਬਾਰੇ ਵੀ ਦੁਨੀਆ ਜਾਣਦੀ ਆ ਇਹਦਾ ਭਰਾ ਕਬੂਤਰਬਾਜੀ ਦੇ ਪਟਿਆਲੇ 'ਚ ਕਿੰਨਾ ਲੰਬਾ ਕੇਸ ਚੱਲਦਾ ਰਿਹਾ ਦਲੇਰਮੰਦੀ ਤੱਕ ਨੂੰ ਸਮਨ ਹੋਏ ਮਤਲਬ ਪੈਸੇ ਦੀ ਲਾਲਚ ਦੇ ਨਾਲ ਨਾਲ ਇੱਕ ਗਿਰਿਆ ਹੋਇਆ ਕਰਦਾਰ ਵੀ ਇਹਨਾਂ ਦੇ ਨਾਲ ਹੀ ਆ ਉਸ ਦੇ باوجود ਕਹਿਣ ਕੀ ਜੀ ਮੇਰੇ ਬਾਰੇ ਪਹਿਲੇ ਜਾਣ ਲਓ ਫੇਰ ਮੇਰੇ ਬਾਰੇ ਦੱਸਿਓ ਪੰਜਾਬੀ ਸਿੰਗਰ ਮੀਕਾ ਸਿੰਘ ਹੁਰਾ ਵੱਲੋਂ ਲਗਾਤਾਰ ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਮੈਰੋ ਹੋਣ ਜਾਂ ਫਿਰ ਪੰਜਾਬੀ ਮਸ਼ਹੂਰ ਸਿੰਗਲ ਦਲਜੀਤ ਦੋਸਾਂਝ ਹੁਰਾ ਦੇ ਉੱਪਰ ਟਿੱਪਣੀ ਕਰਨ ਨੂੰ ਜਿਹੜਾ ਹੈਗਾ ਹੈ ਉਹ ਪਿੱਛੇ ਨਹੀਂ ਹਟ ਰਹੇ ਨੇ ਮੀਕਾ ਸਿੰਘ ਵੱਲੋਂ ਲਗਾਤਾਰ ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਮੈਰੋ ਹੋਣ ਜਾਂ ਫਿਰ ਦਲਜੀਤ ਦੋਸਾਂਝ ਹੋਣ ਜਾਂ ਫਿਰ ਉਸ ਤੋਂ ਅਲੈਦਾ ਉਹਨਾਂ ਸਾਰਿਆਂ ਦੇ ਉੱਪਰ ਵੱਖ-ਵੱਖ ਤਰੀਕੇ ਦੇ ਨਾਲ ਟਿੱਪਣੀ ਕੀਤੀ ਜਾ ਰਹੀ ਹੈ ਜਿਸ ਤੋਂ ਹੁਣ ਲਗਾਤਾਰ ਸਿੱਖ ਜੱਥੇਬੰਦੀਆਂ ਜੜੀਆਂ ਨੇ ਉਹ ਰੋਸ਼ ਦੇ ਵਿੱਚ ਨੇ ਸਿੱਖ ਜਥੇਬੰਦੀਆਂ ਇੰਨੀਆਂ ਕਿ ਰੋਸ਼ਤੇ ਵਿੱਚ ਨੇ ਕਿ ਉਹਨਾਂ ਵੱਲੋਂ ਹੁਣ ਇਹ ਤੈਅ ਕਰ ਲਿਆ ਗਿਆ ਕਿ ਭਈ ਹੁਣ ਮਿੱਕਾ ਸਿੰਘ ਜੋ ਕਿ ਆਪਣੇ ਆਪ ਨੂੰ ਪੰਜਾਬੀ ਸਰਦਾਰ ਕਹੋਂਦਾ ਹੈ ਉਸ ਦੇ ਖੁਲਾਸੇ ਕਰਨੇ ਸ਼ੁਰੂ ਕਰ ਦਿੱਤੇ ਹੈਗੇ ਨੇ ਸਾਡੇ ਨਾਲ ਆਵਾਜ਼ੀ ਕੌਮ ਜਥੇਬੰਦੀ ਦੇ ਸਪੋਕਸਪਰਸਨ ਹਰਜਿੰਦਰ ਸਿੰਘ ਜਿੱਦਾ ਹੁਰੀ ਨਾਲ ਹੈਗੇ ਨੇ ਗੱਲਬਾਤ ਕਰਨ ਦੇ ਪਲਾ ਸਵਾਗਤ ਕਰਦੇ ਬਹੁਤ ਬਹੁਤ ਸਵਾਗਤ ਹਨ ਸ਼ੁਕਰੀਆ ਸਮਾਂ ਦੇਣ ਦੇ ਲਈ ਮਿੱਕਾ ਸਿੰਘ ਹੁਰੀ ਸਿੱਧਾ ਸਿੱਧਾ ਟਾਰਗੇਟ ਕਰਦੇ ਪਏ ਨੇ ਕਿ ਭਈ ਦਲਜੀਤ ਦਸਾਂਜ ਹੁਰੀ ਅਤੇ ਭਾਈ ਅਮਰਿਤਪਾਲ ਸਿੰਘ ਮਹਿਰੋਹਰਾ ਦੇ ਉੱਪਰ ਜੋ ਟਿੱਪਣੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ ਜਿਸ ਤਰੀਕੇ ਦੇ ਨਾਲ ਟਿੱਪਣੀਆਂ ਕੀਤੀਆਂ ਗਈਆਂ ਪਹਿਲਾਂ ਤਾਂ ਉਹਨਾਂ ਟਿੱਪਣੀਆਂ ਨੂੰ ਕਿਵੇਂ ਦੇਖਦੇ ਹਾਂ ਬਾਹਰ ਦੇ ਵਿੱਚ ਜਿੱਦਾਂ ਤੁਸੀਂ ਉਦਾਂ ਮੈਨੂੰ ਇੰਟਰੋਡਿਊਸ ਕੀਤਾ ਮੈਂ ਫਿਰ ਵੀ ਥੋੜਾ ਜਿਹਾ ਆਪਣੇ ਇੰਟਰੋਡਕਸ਼ਨ ਚ ਵਿੱਚ ਥੋੜੀ ਬਿਹਤਰੀ ਕਰ ਦਵਾਂ ਤਾਂ ਕਿ ਜਦੋਂ ਮੈਂ ਹੁਣ ਗੱਲ ਰੱਖਾਂ ਇਹ ਗੱਲ ਮਿੱਕੇ ਤੱਕ ਜਾਵੇ ਤੇ ਉਹਨੂੰ ਇਹ ਪਤਾ ਲੱਗ ਜਾਵੇ ਕਿ ਮੇਰੀ ਜਿਹੜੀ ਆਇਡੈਂਟੀਟੀ ਹੈਗੀ ਹੈ ਤੇ ਜੇ ਉਹ ਮੈਂ ਉਹਦੇ ਬਾਰੇ ਕਹਿਣ ਲੱਗਾ ਤਾਂ ਉਹਦੇ ਵਿੱਚ ਕਿੰਨੀ ਆਥੈਂਥਿਸਿਟੀ ਹੈ ਹੂੰ ਤਾਂ ਤੁਹਾਨੂੰ ਜਿੰਨਾ ਮੇਰੇ ਨਾਲ ਦੇ ਨਜ਼ਦੀਕਿਆਂ ਨੂੰ ਪਤਾ ਹੀ ਹੈਗਾ ਕਿ ਮੇਰੀ ਜੰਮਪੜ ਦਿੱਲੀ ਦੀ ਹੈ ਜੀ ਤੇ ਮੈਂ ਬੜੇ ਲੰਬੇ ਸਮੇਂ ਦਿੱਲੀ ਰਿਹਾ ਹਾਂ ਕਾਰੋਬਾਰ ਕਰਕੇ ਮੈਂ ਪੰਜਾਬ ਆਇਆ ਤੇ ਉਸ ਤੋਂ ਬਾਅਦ ਮੇਰੀ ਜ਼ਿੰਦਗੀ ਪੰਜਾਬ 'ਚ ਨਵੀਂ ਸ਼ੁਰੂ ਹੋਈ ਹੂੰ ਤੇ ਮੇਰਾ ਪਿੱਛੇ ਇੱਕ ਇਤਿਹਾਸ ਹੈ ਸਾਰੀ ਜੀਵਨ ਨੂੰ ਲੈ ਕੇ ਜਿੱਤੋਂ ਮੈਨੂੰ ਬੜੇ ਤਜਰਬੇ ਨੇ ਤੇ ਚੰਗੇ ਮਾੜੇ ਸਾਰੇ ਨੂੰ ਹੁੰਦੇ ਪਰ ਫਿਰ ਵੀ ਜਿਹੜਾ ਅਸੀਂ ਇਦਾਂ ਦਾ ਕੋਈ ਆਪਣੇ ਨਾਲ ਇਤਿਹਾਸ ਨਹੀਂ ਬਣਾਇਆ ਨਾ ਜੋੜਿਆ ਜਿਹੜਾ ਚ ਸਾਨੂੰ ਕਿਸੇ ਤਰੀਕੇ ਦੀ ਸ਼ਰਮਿੰਦਗੀ ਹੋਵੇ ਹੂੰ ਤੇ ਜਦੋਂ ਮੀਕੇ ਨੂੰ ਅਸੀਂ ਵੇਖਦੇ ਆ ਕਿ ਮੀਕਾ ਬੜਾ ਹੀ ਮਤਲਬ ਇੱਕ ਪ੍ਰੋਵੋਕ ਲੈਂਗੁਏਜ ਦੇ ਵਿੱਚ ਬਿਆਨਬਾਜ਼ੀਆਂ ਕਰ ਰਿਹਾ ਹੈ ਤੇ ਆਪਣੇ ਆਪ ਨੂੰ ਬੜਾ ਮਤਲਬ ਰੀਅਲ ਪਰਸਨੈਲਿਟੀ ਜਾਂ ਆਪਣੇ ਆਪ ਨੂੰ ਬੜਾ ਫੇਕ ਹੀਰੋ ਬਣ ਕੇ ਜਿਹੜਾ ਲੋਕਾਂ ਨੂੰ ਦੱਸ ਰਿਹਾ ਕਿ ਮੈਂ ਤਾਂ ਜੀ ਬੜੀ ਗਾਂ ਦੀ ਗੱਲਬਾਤਾਂ ਤੇ ਮੇਰਾ ਤਾਂ ਲੈਵਲ ਹੀ ਬੜਾ ਵੱਖਰਾ ਆ ਤੇ ਮੈਂ ਤਾਂ ਜੀ ਉਹ ਰਾਇਲ ਜ਼ਿੰਦਗੀ ਜੀਂਦਾ ਆ ਜਿਹੜੀ ਪਤਾ ਨਹੀਂ ਉਹ ਢਿੱਡੋ ਨਾਲ ਲੈ ਕੇ ਆਇਆ ਸੀ ਤੇ ਅਸੀਂ ਤਾਂ ਇਹਨੂੰ ਉਦੋਂ ਜਾਣਦੇ ਆ ਜਦੋਂ ਇਹ ਸਿਰ ਦੇ ਉੱਤੇ ਨਕਲੀ ਚੀਜ਼ਾਂ ਰੱਖ ਕੇ ਪਟਕੇ ਬੰਦੇ ਹੁੰਦੇ ਸੀ ਅੱਛਾ ਅਸੀਂ ਉਸ ਟਾਈਮ ਤੋਂ ਇਹਨਾਂ ਲੋਕਾਂ ਨੂੰ ਜਾਣਦੇ ਆ ਕਿਸ ਪਰਿਵਾਰ ਤੋਂ ਆ ਕੀ ਇਹਨਾਂ ਦੀ ਬੈਕਗ੍ਰਾਉਂਡ ਆ ਅੱਜ ਕਿਸ ਤਰੀਕੇ ਨਾਲ ਮੈਂ ਦੇਖਿਆ ਕਿ ਜਿਨ੍ਹਾਂ ਨੂੰ ਰੱਬ ਨੇ ਪਹਿਲੇ ਰੱਜੇ ਪੁੱਜੇ ਬਣਾਇਆ ਹੁੰਦਾ ਨਾ ਤਾਂ ਉਹਨਾਂ ਵਿੱਚ ਨਾ ਹਲੇਮੀ ਹੁੰਦੀ ਹੈ ਉਹਨਾਂ ਵਿੱਚ ਨਾ ਸੰਸਕਾਰ ਹੁੰਦੇ ਆ ਤੇ ਬੋਤਿਆਂ ਦੇ ਵਿੱਚ ਜਿਨ੍ਹਾਂ ਨੂੰ ਨਵਾਂ ਨਵਾਂ ਪੈਸਾ ਆਇਆ ਹੁੰਦਾ ਉਹਨਾਂ ਚ ਨਾ ਹੋਛਾਪਨ ਹੁੰਦਾ ਤੇ ਨਾ ਇੰਨੇ ਹੁਛੇਪਣ ਦੀ ਨਾ ਜਿਹੜੀ ਇੰਤਹਾ ਲੰਗੀ ਏ ਜਿਹਦੇ ਕਰਕੇ ਸਾਡੇ ਵਰਗੀ ਸਿੱਖ ਜੱਟੇ ਬੰਦੀਆਂ ਨੂੰ ਇਹਦੇ ਬਾਰੇ ਹੁਣ ਬੋਲਣਾ ਪੈਣਾ ਅਸੀਂ ਬੜੀ ਵਾਰੀ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ ਹੈ ਮੇਰੇ ਸਾਥੀਆਂ ਨੇ ਵੀ ਮੈਨੂੰ ਕਿਹਾ ਕਿ ਜੇ ਕੁਝ ਕਹਿਣਾ ਤਾਂ ਹੁਣ ਕਹਿ ਦਈਏ ਮੌਕਾ ਹੈਗਾ ਮੈਂ ਫਿਰ ਵੀ ਕਿਹਾ ਕਿ ਚਲੋ ਸਾਡਾ ਇਸ ਤਰੀਕੇ ਦਾ ਲੈਵਲ ਨਹੀਂ ਹੈ ਕਿ ਅਸੀਂ ਕਿਸੇ ਦੀ ਕਿਰਦਾਰਕੁਸ਼ੀ ਕਰੀਏ ਤੇ ਇੱਕ ਲੈਵਲ ਤੱਕ ਅਸੀਂ ਬਰਦਾਸ਼ਤ ਕੀਤਾ ਮਗਰ ਜਦੋਂ ਅਮੀਕਾ ਨਹੀਂ ਹਟਿਆ ਫਿਰ ਅੱਜ ਜੋ ਮੌਕਾ ਆ ਗਿਆ ਕਿ ਜਿੱਥੇ ਆਸੀਂ ਦੱਸ ਕੀ ਹੈ ਕਿ ਇਹ ਮਿੱਕੀ ਹੁਣਾ ਕੌਣ ਨੇ ਇਹਦਾ ਪਰਿਵਾਰ ਕੀ ਹੈ ਇਹ ਕਹਿੰਦਾ ਸੀ ਨਾ ਕਿ ਜੇ ਪਹਿਲੇ ਮੇਰੇ ਬਾਰੇ ਕੁਝ ਜਾਣ ਲਓ ਫਿਰ ਮੇਰੇ ਬਾਰੇ ਗੱਲ ਕਰੋ ਤੇ ਗੁਪਤਾ ਜੀ ਅਸੀਂ ਅੱਜ ਦੱਸਾਂਗੇ ਕਿ ਇਹ ਕੌਣ ਨੇ ਕਿੱਥੇ ਇਹ ਕਰਦੀ ਅਸੀਂ ਤੁਹਾਨੂੰ ਦਹਲੀਸ ਤੱਕ ਲੈ ਜਾਵਾਂਗੇ ਇਹ ਬੰਦਾ ਕੌਣ ਹੈ ਤੇ ਇਹ ਕਿਹੜੀਆਂ ਗੱਲਾਂ ਕਰਦਾ ਕਿਨਾਂ ਦੀ ਰੀਸਾ ਕਰਦਾ ਮਿੱਕਾ ਸਿੰਘ ਕੌਣ ਨੇ ਉਹ ਸਵਾਲ ਬੜੇ ਪੁੱਛਦੇ ਨੇ ਕਿ ਭਈ ਪੱਤਰਕਾਰ ਐਗਜ਼ੈਕਟ ਇਨਫੋਰਮੇਸ਼ਨ ਨਹੀਂ ਰੱਖਦੇ ਹੈਗੇ ਨੇ ਮਿੱਕਾ ਸਿੰਘ ਕੌਣ ਐਗਜ਼ੈਕਟ ਇਨਫੋਰਮੇਸ਼ਨ ਹੀ ਦਵਾਂਗੇ ਤੁਹਾਨੂੰ ਉਹਨਾਂ ਦੀ ਕਾਰ ਤੱਕ ਦਹਲੀਸ ਤੱਕ ਲੈ ਜਾਵਾਂਗੇ ਜਿਹੜਾ ਮੀਕਾ ਸਿੰਘ ਹਨਾ ਜੀ ਦੇਖੋ ਇਹ ਇੱਕ ਅ ਇਸ ਪਰਿਵਾਰ ਤੋਂ ਜੰਮਿਆ ਜਿਸ ਪਰਿਵਾਰ ਦੇ ਵਿੱਚ ਇਹਨਾਂ ਦੇ ਪਿਤਾ ਜੀ ਜਿਹੜੇ ਨੇ ਉਹ ਇੱਕ ਕੀਰਤਨੀਏ ਸੀਗੇ ਇਹਨਾਂ ਦੇ ਪਿਤਾ ਜੀ ਜਿਹੜੇ ਆ ਉਹ ਗੁਰਦੁਆਰੇ ਤੇ ਕੀਰਤਨ ਕਰਨ ਦੇ ਨਾਲ ਜਦੋਂ ਕਿਉਂਕਿ ਸਭ ਤੋਂ ਵੱਡਾ ਬੇਟਾ ਜਿਹੜਾ ਸੀਗਾ ਇਹਨਾਂ ਦਾ ਉਹ ਇਹਨਾਂ ਦੇ ਨਾਲ ਦਲੇਰਮੇ ਦੀ ਜਿਹੜਾ ਫਸਟ ਜਾਂ ਸੈਕਿੰਡ ਸਟੇ ਤੇ ਇਹ ਚਾਰ ਪੰਜ ਭਰਾ ਹੈਗੇ ਨੇ ਚਾਰ ਪੰਜ ਭਰਾ ਹੈਗੇ ਨੇ ਇਹ ਪਹਾੜੜਾ ਕਮਿਊਨਿਟੀ ਤੋਂ ਹੈਗੇ ਨੇ ਤੇ ਇਹਨਾਂ ਦੀ ਜਿਹੜੀ ਰਿਹائش ਹੈਗੀ ਹੈ ਦਿੱਲੀ ਤਿਲਕ ਵਿਹਾਰ ਤੁਸੀਂ ਸੁਣਿਆ ਹੋਣਾ ਜਿੱਥੇ ਦੰਗਾ ਪੜਤ ਦਾ ਇਲਾਕਾ ਹੈਗਾ ਉਹਦੇ ਬਿਲਕੁਲ ਨਾਲ ਹੀ ਇਹਨਾਂ ਦੀ ਰਿਹائش ਹੈਗੀ ਹੈ ਐਸਆਰਪੀ ਕੈਂਪ ਦੇ ਕੋਲ ਇਹਨਾਂ ਦਾ ਘਰ ਹੈ ਤੇ ਉੱਥੇ ਦੀ ਜਦੋਂ ਇਹ ਦਿੱਲੀ ਮੂਵ ਹੋਏ ਤਾਂ ਉੱਥੇ ਰਹਿਣ ਲੱਗੇ ਹੈ ਤੇ ਇਹਨਾਂ ਨੇ ਜੀ ਬੜੇ ਲੰਬੇ ਸਮੇਂ ਜੀ ਇਹੋ ਜਿਹੇ ਕੰਮ ਕੀਤੇ ਜਿਹੜੇ ਕਿ ਇੱਕ ਬਤੌਰ ਸਿੱਖ ਨੂੰ ਪੰਜਾਬੀ ਨੂੰ ਨਹੀਂ ਕਰਨੇ ਚਾਹੀਦੇ ਕਿਉਂਕਿ ਜਿਹੜਾ ਸਿੱਖ ਤੇ ਪੰਜਾਬੀ ਦਾ ਬੰਦਾ ਹੈ ਕਿ ਜਿਹੜਾ ਕਦੀ ਝੂਠ ਨਹੀਂ ਬੋਲਦਾ ਕਿਸੇ ਦੇ ਮੂਰੇ ਹੱਥ ਨਹੀਂ ਅਟਦਾ ਤੇ ਕਿਸੇ ਦਾ ਹੱਕ ਨਹੀਂ ਖੋਂਦਾ ਜੀ ਇਹਨਾਂ ਦੇ ਉੱਤੇ ਸਭ ਤੋਂ ਪਹਿਲੇ ਇਲਜ਼ਾਮ ਤੇ ਇਹ ਹੀ ਹੈ ਜੀ ਕਿ 1984 ਦੇ ਪੀੜਤਾਂ ਦੇ ਵਿੱਚ ਇਹਨਾਂ ਦੀ ਮਾਤਾ ਆਪਣੇ ਜਿਉਂਦੇ ਪਤੀ ਨੂੰ ਮਰਿਆ ਦੱਸ ਕੇ ਉਹਦਾ ਖਰਦਾਨਾ ਲੈਂਦੀ ਰਹੀ ਜਿਹਦਾ ਬਾਅਦ ਵਿੱਚ ਕਲੇਸ਼ ਪਿਆ ਰਿਹਾ ਅੱਛਾ ਇਹ ਉਸ ਪਰਿਵਾਰ ਚੋਂ ਫਿਰ ਗਰੀਬੀ ਇੰਨੀ ਪਰਿਵਾਰ ਦੇ ਅੰਦਰ ਅਤ ਦੀ ਗਰੀਬੀ ਜਿਹਨੂੰ ਕਹਿੰਦੇ ਨਾ ਅਤ ਦੀ ਗਰੀਬੀ ਇਹਨਾਂ ਦੇ ਪਰਿਵਾਰ ਵਿੱਚ ਕੀ ਇਹ ਝੂਠੀਆਂ ਜਗਰਾਤੇ ਦੀਆਂ ਪਰਚੀਆਂ ਕੱਟਣ ਵਾਲਾ ਪਰਿਵਾਰ ਤੇ ਉਹਦੇ ਨਾਲ ਇਹ ਗੁਜ਼ਰਬਸਰ ਕਰਨ ਵਾਲੇ ਲੋਕ ਸੀਗੇ ਅੱਛਾ ਦਲੇਰਮਨ ਇਸਰਵੈਨਾ ਜੀ ਕਿਦਾਂ ਦਾ ਬੰਦਾ ਆ ਜਿਹੜੇ ਸ਼ਖਸ ਬਾਰੇ ਮੈਂ ਇਸ ਕਰਕੇ ਨਾਲ ਅਲੱਗ ਤੋਂ ਇੰਟਰੋਡਿਊਸ ਕਰ ਰਿਹਾ ਕਿ ਜਿਹੜੇ ਥੋੜੀ ਜਿਹੀ ਭਲਾਈ ਵਾਲੀ ਗੱਲ ਹੈਗੀ ਆ ਕਿਉਂਕਿ ਨਾ ਉਹਨੇ ਜਿਹੜੀ ਗਰੀਬੀ ਚੋਂ ਆਪਣੇ ਆਪ ਨੂੰ ਇਸ ਕਦਰ ਤੱਕ ਸਟੈਬਲਿਸ਼ ਕੀਤਾ ਤੇ ਉਹ ਇੱਕ ਅਲੱਗ ਵਿਸ਼ਾ ਹੋ ਸਕਦਾ ਹੈ ਕਿ ਉਹਦੀ ਸਿਫਤ ਕਰ ਸਕਦੇ ਆ ਕਿ ਉਹ ਮਿਹਨਤੀ ਬੱਚਾ ਹੈ ਤ੍ਰੇਮੈਂਟੀ ਉਹਨੇ ਪ੍ਰੂਫ ਕੀਤਾ ਮਗਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜਿਹੜੇ ਤੁਸੀਂ ਅੱਜ ਪੱਟਾਂ ਦੇ ਹੱਥ ਮਾਰ-ਮਾਰ ਕੇ ਲਲਕਾਰੇ ਮਾਰਦੇ ਹੋ ਪੰਜਾਬੀਆਂ ਨੂੰ ਚੜਾਉਂਦੇ ਹੋ ਆਪਣੇ ਆਪ ਨੂੰ ਪੰਜਾਬੀ ਦੱਸਦੇ ਹੋ ਤੁਹਾਡਾ ਪੰਜਾਬ ਨਾਲ ਤਾਂ ਕੋਈ ਆਸ ਹੈ ਨਹੀਂ ਨਾ ਤੁਸੀਂ ਪੰਜਾਬ ਦੇ ਜੰਮੇ ਪਲੇ ਨਾ ਤੁਹਾਡਾ ਪੰਜਾਬ ਨਾਲ ਕੋਈ ਹਾਸ ਨਾ ਤੁਸੀਂ ਅੱਗੇ ਪੰਜਾਬੀਆਂ ਲਈ ਕੁਝ ਕਰ ਰਹੇ ਹੋ ਜਿਹੜੀ ਤੁਸੀਂ ਅੱਜ ਵੀਡੀਓ ਬਣਾ ਕੇ ਸਾਬਤ ਕਰਨ ਲੱਗੇ ਹੋਈਆਂ ਕਿ ਦੇਖੋ ਜੀ ਮੇਰੇ ਤੇ ਕਿਸਾਨੀ ਵਾਲਾ ਅਲੀਗੇਸ਼ਨ ਲਾਇਆ ਕਿਸਾਨੀ ਅਲੀਗੇਸ਼ਨ ਛੱਟ ਵੀ ਦਈਏ ਇਹਦੇ ਤੇ ਉਸ ਤੋਂ ਵੱਡੇ ਅਲੀਗੇਸ਼ਨ ਆ ਚਰਿੱਤਰਹੀਣ ਹੈ ਬੰਦਾ ਔਰਤਾਂ ਦੇ ਨਾਲ ਖੇ ਖਾਣ ਵਾਲਾ ਬੰਦਾ ਇਹ ਜਿਹੜਾ ਰਾਖੀ ਸਾਹਬ ਦਾ ਲੈ ਕਿੱਸਾ ਹੁੰਦਾ ਚਲੋ ਪਬਲੀਕਲੀ ਆ ਜਦੋਂ ਦਿੱਲੀ ਅਸੀਂ ਜਵਾਨ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ ਇਹ ਨਵਾਂ ਨਵਾਂ ਫਾਈਨੈਂਸਰ ਦਾ ਕੰਮ ਕਰਨਾ ਇਹਨੇ ਸ਼ੁਰੂ ਕੀਤਾ ਇਹ ਰੋਜ਼ ਕੋਈ ਨਾ ਕੋਈ ਮੰਦਿਰ ਦੇ ਅੜੀਕੇ ਆਇਆ ਹੁੰਦਾ ਸੀਗਾ ਅੱਛਾ ਤੇ ਇਹਦੇ ਕਈ ਵਾਰੀ ਅਸੀਂ ਜੁੰਡੇ ਖੁੱਲਣ ਤੋਂ ਬਚਾਏ ਵੀ ਇਹ ਤਾਂ ਕਈ ਵਾਰ ਭੁਆਏ ਵੀ ਹੈ ਅੱਛਾ ਕਾਲਜ ਵਿੱਚ ਇਹਨੇ ਜੀ ਆਹੀ ਫੁਕਰਾਗਰੀ ਜਦੋਂ ਇਹ ਗਾਣੇ ਗੁਣਿਆਂ ਚ ਪਿਆ ਤੇ ਉੱਥੇ ਇਹਨੇ ਕੁੜੀ ਦੇ ਨਾਲ ਨਾ ਕੁਝ ਅਸ਼ਕੀਰ ਹਰਕਤ ਕੀਤੀ ਤੇ ਨਾਲ ਮੁੰਡਿਆਂ ਨੇ ਨਾ ਇਰੇ ਉਹੀ ਜਿਹੜੇ ਬੱਬੂ ਮਾਨ ਵਰਗੇ ਨੇ ਪਟੇ ਖਿਲਾ ਰਹੇ ਹੁੰਦੇ ਸੀ ਨਾ ਉੱਚੀ ਹੱਥ ਪਾ ਪਾ ਕੇ ਇਹਨੂੰ ਪੈਰਾ ਤੇ ਲੈ ਲੈ ਕੁੱਟਿਆ ਅੱਛਾ ਤੇ ਬੜੀ ਵਾਰ ਇਸ ਬੰਦੇ ਨੇ ਜਨਾਨੀ ਬਾਜੀ ਪਿੱਛੇ ਛਿੱਤਰ ਖਾਦੇ ਅੱਛਾ ਪਰਿਵਾਰ ਵਿੱਚ ਵੀ ਇਹ ਬਦਨਾਮ ਬੰਦਾ ਹੈਗਾ ਇਹਨਾਂ ਦੇ ਪਰਿਵਾਰ ਦੇ ਚਲੋ ਬਾਕੀ ਜੀਆਂ ਦੇ ਬਾਰੇ ਵੀ ਤੁਹਾਨੂੰ ਥੋੜਾ ਜਿਹਾ ਹਿੰਟ ਦੇ ਦਿੰਦਾ ਇਹ ਕੋਈ ਬੁੱਤੇ ਰੱਜੇ ਪੁੱਛੇ ਬੰਦੇ ਨਹੀਂ ਸੀਗੇ ਮੰਗ ਖਾਣੇ ਬੰਦੇ ਸੀਗੇ ਇਹਨਾਂ ਦੇ ਪਰਿਵਾਰ ਦੇ ਲੋਕੀ ਜਦੋਂ ਸ਼ੁਰੂ-ਸ਼ੁਰੂ ਜਣਾ ਇਹਨਾਂ ਦੇ ਬੰਦੇ ਨਾ ਬਾਹਰ ਜਾਣ ਲੱਗੇ ਕੀਰਤਨ ਦੇ ਬੇਸ ਜਿੱਦਾਂ ਲੋਕੀ ਬਾਹਰ ਜਾਂਦੇ ਸੀਗੇ ਜਾਂ ਇਹਨਾਂ ਦੇ ਬੰਦੇ ਇੱਕ ਦੂਜੇ ਨੂੰ ਸੱਦਣ ਲਾ ਪਏ ਬਾਹਰ ਇਹ ਨਾ ਇੰਗਲੈਂਡ ਜਾਣਾ ਸ਼ੁਰੂ ਕੀਤਾ ਇਹਨਾਂ ਲੋਕਾਂ ਨੇ ਇੰਗਲੈਂਡ ਵਿੱਚ ਵੀ ਨਾ ਇਹਨਾਂ ਨੇ ਝੂਠੀ ਜਨਮ ਪੱਤਰੀਆਂ ਬਣਾਣੀਆਂ ਨਾਗਾਂ ਵਾਲੀਆਂ ਮੁੰਦਰੀਆਂ ਵੇਚਣੀਆਂ ਲੋਕਾਂ ਦੇ ਹੱਥ ਪੜਨੇ ਉੱਥੇ ਵੀ ਗੋਰਿਆਂ ਨੇ ਢਾਲੇ ਅੱਛਾ ਉੱਥੇ ਵੀ ਗੋਰਿਆਂ ਨੇ ਢਾਲੇ ਉੱਥੇ ਵੀ ਉਹਨਾਂ ਦਾ ਜੁੰਡਾ ਚੰਗਾ ਖਲਾ ਰਿਆ ਇਹਦਾ ਭਰਾ ਤੇ 7 ਸਾਲ ਦੀ ਡਬੋਟ ਹੋਇਆ 7 ਸਾਲ ਉਹਨੂੰ ਵੀਜ਼ਾ ਨਹੀਂ ਦਿੱਤਾ ਇੰਗਲੈਂਡ ਦੀ ਗਵਰਨਮੈਂਟ ਨੇ ਅੱਛਾ ਕਿ ਇਹ ਬੰਦਾ ਇੰਗਲੈਂਡ ਦੇ ਵਿੱਚ ਇਹਨਾਂ ਦੇ ਲਾਇਕ ਨਹੀਂ ਹੈਗਾ ਇੱਥੇ ਆ ਕੇ ਮਾਹੌਲ ਖਰਾਬ ਕਰਦੇ ਸੜਕਾਂ ਦੇ ਵਿੱਚ ਜੜੀਆਂ ਭੀਖਾ ਮੰਗਦੇ ਅੱਛ ਅੱਜ ਕੰਨਾ ਮੈਂ ਘੋੜੀਆਂ ਰੱਖਦਾ ਮੈਂ ਕਾਲੀਆਂ ਗੱਡੀਆਂ ਰੱਖਦਾ ਮੈਂ ਫਲਾਨਾ ਮਟਮ ਘਾਨਾ ਤੂੰ ਕਿੱਥੋਂ ਰੱਖਦਾ ਸਾਨੂੰ ਵੀ ਤਾਂ ਪਤਾ ਨਾ ਜੇ ਮਾਰੇ ਨੀ ਤੁਹਾਨੂੰ ਨਵਾਂ ਪੈਸਾ ਦੇ ਹੀ ਦਿੱਤਾ ਘਟੋ ਘਟ ਤੁਸੀਂ ਔਕਾਤ ਵਿੱਚ ਤਾਂ ਰਹੋ ਤੁਸੀਂ ਉਸ ਉਸ ਕੌਮ ਦੇ ਉੱਤੇ ਇਦਾਂ ਦੇ ਅਲੀਗੇਸ਼ਨ ਦਾਗ ਤੇ ਨਾ ਲਵਾਓ ਜਿਹੜੀਆਂ ਚੀਜ਼ਾਂ ਦਾ ਕਰਕੇ ਸਾਨੂੰ ਲੋਕੀ ਕਹਿਣ ਕਿ ਯਾਰ ਇਹ ਮੁੰਡਾ ਤੁਹਾਡੇ ਆਪਣੇ ਆਪ ਨੂੰ ਸਿੱਖਾਂ ਚੋਂ ਦੱਸਦਾ ਪੰਜਾਬੀਆਂ ਦੱਸਦਾ ਤੇ ਇਹ ਤੁਹਾਡੇ ਬਾਰੇ ਇਸ ਤਰੀਕੇ ਦੀ ਰਾਏ ਪੇਸ਼ ਕਰਦਾ ਤੇ ਅੰਮ੍ਰਿਤਪਾਲ ਮਹਿਰੋ ਨੂੰ ਟਿਕਾੜੀ ਬਣੀ ਕਰਨ ਡਿਆ ਦੇਖੋ ਕਮਲਕੋਰੀ ਨੂੰ ਸੂਟ ਕਰਦੀ ਹੋਊਗੀ ਭਾਬੀ ਜਿਹੜੀ ਸੀ ਹਣਾ ਉਹਦੇ ਨਾਲ ਵੀ ਕੋਈ ਦੀ ਵੀਡੀਓ ਨਾ ਆ ਜਾਵੇ ਜਿੱਦਾਂ ਦੇ ਆਂਦੇ ਨੇ ਹਾਲਾਤ ਦਿਸਦੇ ਜਿੱਦਾਂ ਦੇ ਇਹਦੇ ਪਿੱਛੇ ਬੈਕਗ੍ਰਾਉਂਡ ਨਾਲ ਜਿਹੜੀਆਂ ਜਿਹੜੀਆਂ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਆ ਜਾਂ ਤੁਸੀਂ ਵੀ ਆਪਣੇ ਇੱਕ ਪੋਡਕਾਸਟ 'ਚ ਦੱਸਿਆ ਜਿਹੜਾ ਇਹਨੇ ਬਾਹਰ ਵਿਦੇਸ਼ ਦੀ ਧਰਤੀ ਤੇ ਵੀ ਇੱਕ ਔਰਤ ਦੇ ਨਾਲ ੱਤਕਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਉਹਦੇ ਬਾਰੇ ਵੀ ਦੁਨੀਆ ਜਾਣਦੀ ਆ ਇਹਦਾ ਭਰਾ ਕਬੂਤਰਬਾਜੀ 'ਚ ਪਟਿਆਲੇ 'ਚ ਕਿੰਨਾ ਲੰਬਾ ਕੇਸ ਚੱਲਦਾ ਰਿਹਾ ਦਲੇਰਮਹਿੰਦੀ ਤੱਕ ਨੂੰ ਸਮਨ ਹੋਏ ਹੂੰ ਮਤਲਬ ਪੈਸੇ ਦੀ ਲਾਲਚ ਦੇ ਨਾਲ-ਨਾਲ ਇੱਕ ਗਿਰਿਆ ਹੋਇਆ ਕਰਦਾਰ ਵੀ ਇਹਨਾਂ ਦੇ ਨਾਲ ਹੀ ਹੈ ਉਸ ਦੇ باوجود ਕਹਿਣ ਕੀ ਜੀ ਮੇਰੇ ਬਾਰੇ ਪਹਿਲੇ ਜਾਣ ਲਓ ਫੇਰ ਮੇਰੇ ਬਾਰੇ ਦੱਸਿਓ ਹੁਣ ਤੇਰੇ ਬਾਰੇ ਜਾਣ ਲਿਆ ਲੋਕਾਂ ਨੇ ਮੇਰੇ ਕੋਲ ਹਜੇ ਵੀ ਬਹੁਤ ਕੁਝ ਆ ਦੱਸਣ ਨੂੰ ਕਹਿਣ ਨੂੰ ਬਹੁਤ ਕੁਝ ਆ ਮਗਰ ਦੇਖੋ ਇਹ ਜਿਹੜੀਆਂ ਪੌੜੀਆਂ ਤੇ ਚੜ ਕੇ ਅੱਜ ਉੱਥੇ ਪਹੁੰਚਿਆ ਜਿਹੜੀਆਂ ਚੀਜ਼ਾਂ ਨੂੰ ਹਾਸਲ ਕਰਕੇ ਅੱਜ ਜਿੱਥੇ ਪਹੁੰਚਿਆ ਉੱਥੇ ਦੀ ਇੱਜ਼ਤ ਬਣੀ ਰਵੇ ਉਹਦੇ ਲਈ ਇਹਨੂੰ ਚੁੱਪ ਰਹਿਣਾ ਜ਼ਰੂਰੀ ਆ ਉਹ ਤਾਂ ਪੱਟਾਂ ਦੇ ਉੱਪਰ ਹੱਥ ਮਾਰ ਕੇ ਕਹਿੰਦੇ ਕਿ ਭਈ ਮੈਂ ਪੰਜਾਬੀ ਆ ਤੇ ਮੈਂ ਪੰਜਾਬ ਲਈ ਬੋਲ ਰਿਹਾ ਆ ਤੇ ਜੋ ਪੰਜਾਬ ਦੇ ਲਈ ਖਤਰਾ ਹੋਵੇਗਾ ਉਹਦੇ ਉੱਪਰ ਤਾਂ ਇਦਾਂ ਦੀ ਟਿੱਪਣੀ ਕਰੀ ਕੀ ਨਾ ਇਹ ਸਿੱਖ ਹੈ ਤੇ ਨਾ ਇਹ ਪੰਜਾਬੀ ਹੈ ਤੇ ਨਾ ਹੀ ਅਸੀਂ ਅਸੀਂ ਇਹਨੂੰ ਕਿਸੇ ਕਮਿਊਨਿਟੀ 'ਚ ਬਣਦੇ ਆ ਇਹ ਆਪ ਆਪਣੇ ਆਪਣੇ ਨਾਮ ਦੇ ਨਾਲ ਸਿੰਗਲ ਹੋਂਦੇ ਨੇ ਮੈਂ ਦੱਸਿਆ ਤੇ ਆ ਦੇਖੋ ਇਹ ਤਾਂ ਫੇਕ ਪਿਓ ਦੇ ਮਰਨ ਦਾ ਮੁਆਵਜ਼ਾ ਲੈਂਦੇ ਰਹੇ ਨੇ ਇਹਨਾਂ ਦੇ ਕੀ ਆ ਇਹਨਾਂ ਦਾ ਚੱਲਦਾ ਇਹ ਰਾਮ ਰੀਲਾ ਵਿੱਚ ਨਕਲੀ ਮਤਲਬ ਬਣ ਕੇ ਵਾਨਰ ਰੋਲ ਕਰਨ ਵਾਲੇ ਬੰਦੇ ਨੇ ਅੱਜ ਇਹਨਾਂ ਕੋਲ 4 ਪੈਸੇ ਆ ਗਏ ਆ ਇਹ ਆਪਣੇ ਮੂੰਹ ਦੱਸਣਗੇ ਕਿ ਇਹ ਢੋਲੇ ਛਣੀਆਂ বাজਾਣ ਵਾਲੇ ਬੰਦੇ ਸੀ ਰਾਮਲੀਲਾ ਵਿੱਚ ਹੌਲੀ ਹੌਲੀ ਇਹਨਾਂ ਨੂੰ 4 ਪੈਸੇ ਮਿਲ ਗਏ ਤੇ ਇਹਨਾਂ ਨੂੰ ਗੱਲਾਂ ਲੱਪੀਆਂ ਤੇ ਭਰਾ ਦੀ ਬਦੌਲਤ ਇੱਕ ਮਿਹਨਤੀ ਭਰਾ ਦੇ ਬਦੌਲਤ ਅੱਛਾ ਇਹਨਾਂ ਦੀ ਜ਼ਿੰਦਗੀ ਬਣੀ ਆ ਆਦਰਵਾਇਸ ਤਾਂ ਇਹ ਬੰਦੇ ਨਖੇਦ ਹੈਗੇ ਨੇ ਤੇ ਅੱਜ ਇਹਦੀ ਕਰਤੂਤ ਕਰਕੇ ਕਿਉਂਕਿ ਹੁਣ ਇਹਦੇ ਚੰਗੇ ਵਿੱਚ ਪਰਿਵਾਰ ਦੇ ਮੈਂਬਰ ਵੀ ਹੋਣਗੇ ਜਿਹੜੇ ਕਹਿਣਗੇ ਕਿ ਯਾਰ ਇਹਦੇ ਕਰਕੇ ਸਾਰੀਆਂ ਗੱਲਾਂ ਸਾਹਮਣੇ ਆਈਆਂ ਤੇ ਮੈਂ ਚਾਹੁੰਦਾ ਆ ਕਿਰਾ ਭਰਾ ਇਹਦੇ ਰਿਸ਼ਤੇਦਾਰ ਇਹਨੂੰ ਬਿਠਾ ਕੇ ਪੈਰਾਂ 'ਚ ਇਹਨੂੰ ਬੇਇੱਜ਼ਤ ਕਰਨ ਕਿ ਤੇਰੀਆਂ ਇਹ ਕਰਤੂਤਾਂ ਕਰਕੇ ਤੇਰੀਆਂ ਇਹ ਘਟੀਆਂ ਸਟੇਟਮੈਂਟਾਂ ਕਰਕੇ ਸਾਡੀ ਪਰਿਵਾਰ ਦੀ ਜਿਹੜੀ ਹੈ ਸਾਰੀ ਅੱਜ ਚੀਜ਼ਾਂ ਜਿਹੜੀਆਂ ਪਬਲਿਕ ਹੋਈਆਂ ਨੇ ਤੇ ਤੂੰ ਆਪਣਾ ਮੂੰਹ ਬੰਦ ਕਰ ਤੇ ਆਪਣੇ ਆਪ ਨੂੰ ਸੁਧਾਰ ਤਾਂ ਕਿ ਅੱਗੇ ਕੋਈ ਅਗਰ ਤੇਰੇ ਪਰਿਵਾਰ ਵਿੱਚ ਤੇਰਾ ਪੁੱਤ ਧੀ ਅਗਰ ਜਵਾਨ ਹੋ ਕੇ ਦੁਨੀਆ ਵਿੱਚ ਆਵੇ ਤੋਰੀ ਲੋਕ ਇੱਜ਼ਤ ਕਰਨ ਤੇਰੇ ਵਾਂਗ ਬੇਇੱਜ਼ਤੀ ਨਾ ਕਰਾਂਦਾ ਫਿਰ ਇਕ ਸਿੰਘ ਹੁਰੀ ਇਸ ਤਰੀਕੇ ਨਾਲ ਪੱਟਾਂ ਪਰ ਹੱਥ ਮਾਰ ਮਾਰ ਕੇ ਜਿਸ ਤਰੀਕੇ ਦੇ ਨਾਲ ਦਲਜੀਤ ਉਸਾਨ ਦੇ ਉੱਪਰ ਸਵਾਲ ਚੱਕ ਰਹੇ ਨੇ ਅ ਨੰਗ ਸਿੰਘਾਂ ਦੇ ਉੱਪਰ ਸਵਾਲ ਚੱਕ ਰਹੇ ਨੇ ਉਹ ਚੀਜ਼ ਫਿਰ ਕਿੱਥੇ ਰਹਿ ਗਈ ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਸਵਾਲ ਚੱਕਦੇ ਪਏ ਨੇ ਤੇ ਕਹਿੰਦੇ ਪਏ ਕਿ ਵੀ ਮੈਂ ਪੰਜਾਬ ਦਾ ਪੋਤਾ ਤੇ ਜੋ ਇਹ ਪੰਜਾਬ ਦੇ ਵਿੱਚ ਹੋ ਰਿਹਾ ਮੈਂ ਉਸ ਨੂੰ ਬਰਦਾਸ਼ਤ ਨਹੀਂ ਕਰੂੰਗਾ ਤੇ ਮੈਂ ਤਾਂ ਜਵਾਬ ਦੇਣਾ ਹੀ ਦੇਣਾ ਹੈ ਪੰਜਾਬ ਦੇ ਕਿਹੜੇ ਮਸਲਿਆਂ ਨੂੰ ਲੈ ਕੇ ਪੰਜਾਬ ਦਾ ਪੁੱਤ ਬਣ ਕੇ ਅੱਗੇ ਆਇਆ ਹੈਗਾ ਕੀ ਪੰਜਾਬ ਦੇ ਵਿੱਚ ਇਹ ਜਿਹੜੇ ਨਜਾਜ਼ ਸਿੱਖਾਂ ਦੇ ਕਤਲ ਹੋ ਰਹੇ ਉਹਨੂੰ ਲੈ ਕੇ ਅੱਗੇ ਕੋਈ ਅਗਵਾਈ ਕਰਦਾ ਰਿਹਾ ਜਾਂ ਟਰਸਟ ਦੇ ਜ਼ਰੀਏ ਕੋਈ ਸੇਵਾਵਾਂ ਕਰਦਾ ਰਿਹਾ ਕੀ ਇਹ ਪੰਜਾਬ ਦੇ ਵਿੱਚ ਹੋ ਰਹੀਆਂ ਨਸ਼ੇ ਦੀਆਂ ਸਮੱਸਿਆਵਾਂ ਨੂੰ ਲੈ ਕੇ ਪੰਜਾਬ ਦੇ ਲਈ ਲੜਦਾ ਰਿਹਾ ਜਾਂ ਪੰਜਾਬ ਦੀ ਰਾਜਨੀਤੀ ਦਾ ਹਿੱਸਾ ਬਣ ਕੇ ਰਿਹਾ ਕੀ ਬਤੌਰ ਸਿੱਖ ਕੀ ਇਹ ਕੇਸਾਧਾਰੀ ਅਮਰਤਾਰੀ ਬੱਚਾ ਹੈਗਾ ਕੀ ਇਹ ਬਤੌਰ ਸਿੱਖ ਇਹਦੇ ਅੱਗੇ ਬੱਚੇ ਜਿਹੜੇ ਜਾਂ ਇਹਦੇ ਪਰਿਵਾਰ ਜਿਹੜੇ ਵੀ ਅੱਗੇ ਜੀ ਨੇ ਕੀ ਉਹ ਬਤੌਰ ਗੁਰਸਿੱਖੀ ਵਾਲਾ ਜੀਵਨ ਜੀਉਂਦੇ ਆ ਕੀ ਇਹਦੇ ਤੇ ਕੋਈ ਮਾਣ ਕਰਨ ਵਾਲੀ ਗੱਲ ਹੈਗੀ ਹੈ ਕੋਈ ਇਦਾਂ ਦਾ ਹਿੱਸਾ ਹੈਗਾ ਕਿ ਅਸੀਂ ਇਸ ਤੇ ਮਾਣ ਕਰ ਸਕੀਏ ਬਤੌਰ ਸਿੱਖ ਜਾਂ ਪੰਜਾਬੀ ਇਹ ਘਟਨਾ ਇਹ ਪਹਿਲੇ ਦੱਸੇ ਅਸੀਂ ਤਾਂ ਦੱਸ ਦਿੱਤਾ ਕਿ ਕੀ ਹੈਗਾ ਸਿੱਖਾਂ ਦੇ ਲਈ ਸਭ ਤੋਂ ਜ਼ਰੂਰੀ ਹੁੰਦੀ ਹੈ ਰਤਮ ਰਦਾ ਜੀ ਰਤਮ ਰਦਾ ਦੇ ਬਿਲਕੁਲ ਖਿਲਾਫ ਚੱਲਣ ਵਾਲੇ ਲੋਕਾਂ ਚੋਂ ਇਹ ਜਿਹੜਾ ਔਰਤਾਂ ਦੇ ਲਈ ਆਪਣੇ ਮਾਨਸਿਕਤਾ ਦੇ ਵਿੱਚ ਜ਼ੈਨ ਵਿੱਚ ਜਿਹੜੀਆਂ ਚੀਜ਼ਾਂ ਰੱਖਦਾ ਆ ਜੋ ਕਰਦਾ ਆ ਉਹ ਬਤੌਰ ਪੰਜਾਬੀ ਸਿੱਖ ਕੋਈ ਵੀ ਨਹੀਂ ਕਰਦਾ ਈਵਨ ਰਾਜੂ ਜੀ ਤੁਸੀਂ ਵੀ ਨਹੀਂ ਕਿਉਂਕਿ ਪੰਜਾਬ ਦਾ ਇੱਕ ਹੁਣ ਹਿੱਸਾ ਹੋ ਪੰਜਾਬ 'ਚ ਰਹਿੰਦੇ ਪੰਜਾਬੀ ਬੋਲਦੇ ਪੰਜਾਬ 'ਚ ਜੰਮੇ ਪਲੇ ਵੱਡੇ ਹੋ ਜੀ ਤੁਸੀਂ ਮੰਨਦੇ ਆ ਜਾਂ ਹੋਰ ਵੀ ਜਿਹੜੇ ਪੰਜਾਬ 'ਚ ਰਹਿਣ ਵਾਲੇ ਲੋਕ ਜਿਹੜੇ ਬਤੌਰ ਸਿੱਖ ਨਹੀਂ ਹੈਗੇ ਜੀ ਉਹ ਵੀ ਮੰਨਦੇ ਨੇ ਕਿ ਗਲਤ ਕੀਆ ਤਾਂ ਸਹੀ ਕੀਆ ਤੇ ਆਪਣੇ ਆਪ ਨੂੰ ਦਾਵਾ ਕਰਨ ਰਿਹਾ ਕਿ ਮੇਰੇ ਬਾਰੇ ਜਾਨੋ ਫਿਰ ਮੇਰੇ ਬਾਰੇ ਬੋਲੋ ਤੇ ਹੁਣ ਜਦੋਂ ਤੇਰੇ ਬਾਰੇ ਜਾਣ ਲਿਆ ਫਿਰ ਹੁਣ ਲੋਕੀ ਤੇਰੇ ਬਾਰੇ ਜਿਹੜੇ ਹੁਣ ਸਵਾਲ ਕਰਨਗੇ ਉਹਨਾਂ ਦਾ ਜਵਾਬ ਦੇਈਆਂਗੇ ਅਸੀਂ ਤਾਂ ਹੁਣ ਤੇਰੇ ਤੋਂ ਸਵਾਲ ਜਿਹੜੇ ਖੜੇ ਕਰਤੇ ਹੈਗੇ ਆ ਤੇ ਇਹਨਾਂ 'ਚ ਜਿਹੜੀ ਗੱਲ ਝੂਠ ਹੋਗੀ ਉਹ ਵੀ ਦੱਸੀ ਕਿ ਤੇਰੇ ਭਰਾ ਨਹੀਂ ਨੰਗਾਲੀਆਂ ਮੋਦਰੀਆਂ ਵੇਚਦੇ ਸੀਗੇ ਕਿ ਤੇਰੇ ਭਰਾ ਨਹੀਂ ਟਵੇ ਬਣਾਉਂਦੇ ਸੀਗੇ ਤੇਰੇ ਭਰਾ ਨਹੀਂ ਹੱਥ ਪੜਦੇ ਸੀਗੇ ਕਿ ਤੁਸੀਂ ਬਾਹਰ ਇੰਗਲੈਂਡ ਜੀ ਆ ਕੇ ਵੀਖਾ ਨਹੀਂ ਮੰਗਦੇ ਸੀਗੇ ਕਿ ਤੁਸੀਂ ਆਪਣੇ ਬਾਪ ਨੂੰ ਜੂੰਦੇ ਨੂੰ ਹੀ ਮਰਿਆ ਦੱਸ ਕੇ ਹਰਜਾਨੇ ਨਹੀਂ ਲਏ ਆ ਸਾਰੀਆਂ ਗੱਲਾਂ ਦੇ ਜਵਾਬ ਦੇ ਦੇਵੇਂ ਮੀਕਾ ਫਿਰ ਤੁਸੀਂ ਉਹਨੂੰ ਪੁੱਛ ਲਿਓ ਕਿ ਮੈਂ ਸਹੀ ਆ ਜਾਂ ਗਲਤ ਆ ਫੇ ਕਰ ਲਵੇ ਉਹ ਤਾਂ ਕਹਿੰਦੇ ਵੀ ਅਸੀਂ ਤਾਂ ਬਈ ਰਜੇ ਪੁੱਜੇ ਹੈਗੇ ਆ ਸਾਡੇ ਕੋਲ ਇੰਨੀਆਂ ਗੱਡੀਆਂ ਇੰਨੇ ਘੋੜੇ ਇੰਨਾ ਕੁਝ ਹੈਗਾ ਸਭ ਕੁਝ ਹੈ ਸਵਾਲ ਚੱਕਣ ਵਾਲੇ ਤਾਂ ਇਦਾਂ ਹੀ ਸਵਾਲ ਚੱਕੀ ਜਾ ਰਹੇ ਨੇ ਅਸੀਂ ਦਸਾਂ ਨੌਾਂ ਦੀ ਕਿਰਤ ਕਰਕੇ ਕੋਈ ਚੀਜ਼ ਹਾਸਲ ਕੀਤੀ ਹੋਵੇ ਨਾ ਫਿਰ ਉਹ ਤਾਂ ਮਾਣ ਵੀ ਕਰੀਦਾ ਹੁੰਦਾ ਅਸੀਂ ਕਿਸੇ ਮੋਰੇ ਹੱਥ ਛੱਡ ਕੇ ਭੀਖਾ ਮੰਗ ਕੇ ਐਵੇਂ ਨੀਵੇਂ ਨੀਵੇਂ ਗਿਰ ਕੇ ਆਪਣੀ ਝੂਠੀ ਸ਼ੌਹਰਤ ਲਈ ਕਿਸੇ ਔਰਤ ਨੂੰ ਬਾਜ਼ਾਰ ਵਿੱਚ ਛੇੜ ਕੇ ਜਾਂ ਉਹਨੂੰ ਚੁੰਮ ਕੇ ਛੱਟ ਕੇ ਇਹ ਚੀਜ਼ਾਂ ਨਾਲ ਅਸੀਂ ਮਸ਼ਹੂਰ ਨਹੀਂ ਹੁੰਦੇ ਇਹ ਤਾਂ ਮਾਨ ਕਰੇਗੀ ਇਹਦੀ ਕੋ ਰੌਲਟੀ ਆਪਣੀ ਕੋਈ ਚੰਗੀ ਚੀਜ਼ਾਂ ਨਾਲ ਕਮਾਈ ਹੋਵੇ ਬਿਲਕੁਲ ਥੱਲੇ गिर ਕੇ ਕਮਾਈ ਹੋਈ ਸ਼ੌਹਰਤ ਹੈ ਕਿ ਇਹਨਾਂ ਲੋਕਾਂ ਦੀ ਮੈਂ ਦਿਲਜੀਤ ਦੁਸਾਂਜ ਵਾਲੀ ਗੱਲ ਜਿਹੜੀ ਤੁਸੀਂ ਕੀਤੀ ਹੈ ਇਹਨਾਂ ਦੇਖੋ ਦਿਲਜੀਤ ਦੁਸਾਂਜ ਤੇ ਇਹਨਾਂ ਦੀ ਇੱਕ ਇੰਡਸਟਰੀ ਆ ਇੰਡਸਟਰੀ ਕਰਕੇ ਇਹਨਾਂ ਦਾ ਆਪਸ ਵਿੱਚ ਕੀ ਲੈਣਾ ਦੇਣਾ ਆ ਉਹ ਇੱਕ ਅਲੱਗ ਵਿਸ਼ਾ ਆ ਮੈਂ ਦਿਲਜੀਤ ਦੁਸਾਂਜ ਦੇ ਫੇਵਰ ਵਿੱਚ ਨਹੀਂ ਇੰਟਰਵਿਊ ਕਰ ਰਿਹਾ ਕਿਉਂਕਿ ਉਹ ਹੋ ਸਕਦਾ ਕੁਝ ਮਛਲਿਆਂ ਨੂੰ ਲੈ ਕੇ ਉਹ ਵੀ ਮਤਲਬ ਕਟਕਰੇਚ ਹੋਵੇ ਅਸੀਂ ਉਸ ਵਿਸ਼ੇ ਨੂੰ ਉਸ ਤਰੀਕੇ ਨਾਲ ਡੀਲ ਹੀ ਨਹੀਂ ਕਰਦੇ ਪਰ ਜਿਹੜੀ ਮੇਕੇ ਦੀ ਬਾਰ ਬਾਰ ਆ ਕੇ ੜਕਾਵਟ ਪੈਦਾ ਕਰਨੀ ਲੋਕਾਂ ਨੂੰ ਚੈਲੰਜ ਦੇਣਾ ਉਹਨਾਂ ਦੀ ਪੋਡਕਾਸਟ ਦੀ ਵੈਲਿਊ ਦੱਸਣੀ ਜਾਂ ਉਹਨਾਂ ਦੇ ਪ੍ਰੋਗਰਾਮਾਂ ਨੂੰ ਜਿਹੜਾ ਫੇਕ ਦੱਸਣਾ ਹੁਣ ਅੱਜ ਰਿਐਲਿਟੀ ਸਾਹਮਣੇ ਆ ਦਿੱਤੀ ਹੈ ਹੋਰ ਇਸ ਤੋਂ ਬਾਅਦ ਵੀ ਬਹੁਤ ਕੁਝ ਹੈਗਾ ਕਹਿਣ ਕਹਾਣ ਨੂੰ ਮੈਂ ਤਾਂ ਬੰਦੇ ਵੀ ਨਾਲ ਖੜੇ ਕਰ ਦੂੰਗਾ ਠੀਕ ਹੈ ਨਾ ਫਿਰ ਫਿਰ ਵੀ ਤਾਂ ਚੁੱਪ ਕਰੂਗਾ ਹੀ ਤੇ ਹੁਣ ਇਹਨੂੰ ਚੁੱਪ ਕਰਨਾ ਚਾਹੀਦਾ ਹੁਣ ਇਹਨੂੰ ਇਹਨਾਂ ਚੀਜ਼ਾਂ ਦੇ ਵਿੱਚ ਦਖਲੰਦਾ ਜੀ ਨਹੀਂ ਕਰਨੀ ਚਾਹੀਦੀ ਨਾ ਉਹ ਪੰਜਾਬੀ ਨਾ ਉਹ ਸਿੱਖ ਉਹ ਆਪਣੀ ਇੰਡਸਟਰੀ ਨਾਲ ਵਾਸਾ ਰੱਖੇ ਉਧਰ ਜਿਹੜੀ ਉਹਨੇ ਖੇ ਖਾਣੀ ਉਹ ਖਾਵੇ ਬਾਹਰ ਨਾ ਆਵੇ ਇਹਨਾਂ ਚੀਜ਼ਾਂ ਤੋਂ ਆਪਣਾ ਆਪਣਾ ਦਾਇਰਾ ਸੀਮਿਤ ਰੱਖੇ ਉਹ ਤਾਂ ਕਹਿੰਦੇ ਪਏ ਨੇ ਕਿ ਵੀ ਪੰਜਾਬ ਦੇ ਵਿੱਚ ਜੋ ਵਿਅਕਤੀ ਪੱਤਰਕਾਰ ਪੋਡਕਾਸਟ ਕਰਦੇ ਪਏ ਨੇ ਉਹ ਪਹਿਲਾਂ ਜਾਣਕਾਰੀ ਇਕੱਠੀ ਕਰ ਲੈਣ ਉਤ ਤੋਂ ਬਾਅਦ ਮੇਰੇ ਉੱਪਰ ਬਿਆਨ ਦੇਣ ਉਤੋਂ ਲੈਦਾ ਉਹਨੇ ਜਿਹੜੀ ਅਪਸ਼ਬਦ बोले ਹੈਗੇ ਪੱਤਰਕਾਰ ਨੂੰ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਮੈਂ ਉਹੀ ਕਹਾਂ ਦੇਖੋ ਕਦੀ ਵੀ ਪੱਤਰਕਾਰ ਨੂੰ ਛੇੜਨਾ ਨਹੀਂ ਚਾਹੀਦਾ ਕਿ ਪੱਤਰਕਾਰ ਆਪਣੀ ਦਿਖਾਵੇ ਐਗਜ਼ੈਕਟ ਰਿਐਲਿਟੀ ਕਿਉਂਕਿ ਪੱਤਰਕਾਰ ਦੀ ਅਪਰੋਚ ਹੁੰਦੀ ਜ਼ਿਆਦਾ ਉਹ ਕਿਸੇ ਆਮ ਬੰਦੇ ਨਾਲੋਂ ਜ਼ਿਆਦਾ ਪਹੁੰਚ ਰੱਖਦਾ ਉਹਦੀ ਆਮ ਬੰਦੇ ਨਾਲੋਂ ਜ਼ਿਆਦਾ ਪਕੜ ਹੁੰਦੀ ਹੈ ਸੋਸਾਇਟੀ 'ਚ ਉਹ ਵਿਚਰਦਾ ਹੈ ਉਹਨੂੰ ਬੰਦਾ ਲੱਭਣਾ ਕੋਈ ਉਹਦੀ ਔਖੀ ਗੱਲ ਨਹੀਂ ਇਹਨੇ ਸਮਝਿਆ ਹੋਣਾ ਕਿ ਪਤਾ ਨਹੀਂ ਕੋਈ ਇਦਾਂ ਹੀ ਮਤਲਬ ਛੋਟੇ ਲੈਵਲ ਤੇ ਉੱਤੇ ਬੰਦਾ ਆ ਜਾਂ ਉਸ ਨੂੰ ਮੈਂ ਕਹਿੰਦਾ ਚਾਹੇ ਛੋਟੇ ਲੈਵਲ ਤੇ ਵੀ ਹੋਵੇ ਉਹਦੀ रियलिटी ਨੂੰ ਚੈਲੰਜ ਜਿਹੜਾ ਨਹੀਂ ਕਰਨਾ ਚਾਹੀਦਾ ਜੇ ਰਿਐਲਿਟੀ ਆ ਫੇਕ ਹੈਗੀ ਆ ਤਾਂ ਤੁਸੀਂ ਉਸ ਨੂੰ ਕਾਨੂੰਨੀ ਤੌਰ ਦੇ ਉੱਤੇ ਚੈਲੰਜ ਕਰੋ ਤੇ ਤੁਹਾਨੂੰ ਲੱਗਦਾ ਪ੍ਰੋਸੈਸ ਚ ਲੰਘੋ ਹੈਨਾ ਮਤਲਬ ਤੁਸੀਂ ਇੱਕ ਪਾਸੇ ਬੰਦਿਆਂ ਨੂੰ ਛੇੜ ਵੀ ਰਹੇ ਹੋ ਉੱਥੋਂ ਤੁਸੀਂ ਝੂਠ ਦੀ ਪੰਡ ਬਣ ਕੇ ਉੱਥੇ ਹਾਵੀ ਹੋਣ ਦੀ ਕੋਸ਼ਿਸ਼ ਕਰਦੇ ਹੋ ਜਿੱਦਾਂ ਤੁਸੀਂ ਸੱਚੀ ਪਤਾ ਨਹੀਂ ਕਿੱਥੋਂ ਦੀ ਰਾਜੇ ਮਹਾਰਾਜਾਂ ਚੋਂ ਤਾਂ ਇਦਾਂ ਨਹੀਂ ਕਰਨਾ ਚਾਹੀਦਾ ਦਲੇਰਮੈਂਦੀ ਇੰਨਾ ਮਤਲਬ ਮੈਂ ਉਹਦੇ ਨਾਲ ਨਾਲ ਤਾਂ ਕੰਪੇਅਰ ਕਰ ਰਿਹਾ ਉਹ ਇੰਨਾ ਡਾਊਨ ਟੂ ਅਰਥ ਰਿਹਾ ਕਿਸੇ ਟਾਈਮ ਕੀ ਇੱਕ ਤਿਲਕ ਵਿਹਾਰ ਵਿੱਚ ਟੇਲਰ ਦੀ ਦੁਕਾਨ ਤੇ ਦਰਜੀ ਦਾ ਕੰਮ ਵੀ ਕਰਦਾ ਰਿਹਾ ਅੱਛਾ ਮਤਲਬ ਇੰਨੀ ਮਤਲਬ ਗਰੀਬੀ ਵੇਖੀ ਹੈ ਘਰਾਂ ਚੋਂ ਮਤਲਬ ਭਰਾ ਕਹਿ ਸਕਦੇ ਆ ਕਿ ਸਾਦ ਹੈ ਤੇ ਛੋਟਾ ਭਰਾ ਜਿਹੜਾ ਹੈਗਾ ਇਹ ਉਹ sire ਦਾ ਮੈਂ ਕਹਿੰਦਾ ਕਿ ਬਤੌਰ ਅਸੀਂ ਉਹਨੂੰ ਵੀ ਕਈ ਚੀਜ਼ਾਂ ਨੂੰ ਲੈ ਕੇ ਮੰਨਦੇ ਆ ਪ੍ਰੋਬਲਮ ਮੰਨਦੇ ਆ ਦਲੇਰ ਮਹਿੰਦੀ ਨੂੰ ਵੀ ਕਿਉਂਕਿ ਦਲੇਰ ਮਹਿੰਦੀ ਨੂੰ ਇਹਨੇ ਕਿਹਾ ਕਿ ਦਲੇਰ ਮਹਿੰਦੀ ਇੱਕ ਐਸਾ ਸ਼ਖਸ ਹੈਗਾ ਕਿ ਉਹ ਪਹਿਲੇ ਇੰਡਸਟਰੀ ਦੇ ਵਿੱਚ ਆਜਾ ਪੰਜਾਬੀ ਸਿੰਗਰ ਵਧੀਆ ਸਾਹਮਣੇ ਆ ਉਹਦੇ ਕਰਕੇ ਪੱਗ ਦੀ ਸ਼ਾਨ ਬਣੀ ਜਦ ਕਿ ਉਹ ਪੱਗ ਬਣ ਕੇ ਤਾਂ ਆਇਆ ਹੀ ਨਹੀਂ ਕਦੀ ਇੰਡਸਟਰੀ 'ਚ ਉਹ ਬਾਅਦ ਪੱਗ ਬਣ ਕੇ ਪਟਿਆਲੀਆਂ ਜਿਹੜੀ ਨੱਗਾ ਵਾਲੀ ਪੱਗ ਬਣ ਕੇ ਆਣ ਲਗਾ ਉਸ ਤੋਂ ਪਹਿਲੇ ਤਾਂ ਆਪਣੀ ਮਾਂ ਦਾ ਸਕਾਰਫ ਸਿਰ ਤੇ ਬਣ ਕੇ ਭੰਗੜੇ ਤੇ ਕਿੱਦੇ ਕਰਦਾ ਰਿਹਾ ਜਿਹੜੇ ਬੋਲੋ ਤਾਰਾ ਰਾਲੇ ਕੱਟੇ ਤੇ ਚੜ ਗਈ ਕਟੀਰੇ ਤੇ ਚੜ ਗਈ ਉਹ ਉਹਨੇ ਮਾਂ ਦਾ ਸਕਾਰਫ ਬਣ ਕੇ ਕੀਤਾ ਤਾਂ ਉਦੋਂ ਪੱਗ ਕਿੱਥੇ ਗਈ ਸੀਗੀ ਉਸ ਚੀਜ਼ ਨੂੰ ਲੈ ਕੇ ਉਹ ਸ਼ੁਰੂ ਹੋਈ ਇੰਡਸਟਰੀ ਚ ਇਹ ਬੰਦੇ ਸਾਡਾ ਮਜ਼ਾਕ ਦਾ ਪਾਤਰ ਬਣਾਇਆ ਜਿਹਨਾਂ ਬੰਦਿਆਂ ਨੇ ਅੱਜ ਉਹ ਗੱਲਾਂ ਕਰਨ ਦੇ ਕਿ ਪੱਗ ਉਹਨਾਂ ਕਰਕੇ ਫੇਮਸ ਹੋਈ ਇੰਡਸਟਰੀ ਦੇ ਅੰਦਰ ਇਹ ਤਾਂ ਸਵਾਲ ਹੈ ਜੀ ਉਹ ਕਹਿੰਦੇ ਕਿ ਬਈ ਪੱਗ ਸਾਡੇ ਕਰਕੇ ਫੇਮਸ ਹੋਈ ਹੈ ਪੂਰੇ ਪੰਜਾਬ ਦੇ ਵਿੱਚ ਪੂਰੇ ਵਰਲਡ ਵਾਈਡ ਅਸੀਂ ਲਿਆਉਣ ਵਾਲੇ ਆ ਪੱਗ ਨੂੰ ਤੇ ਲੋਕ ਸਾਨੂੰ ਹੀ ਅੱਜਕੱਲ ਟੀਚਰਾਂ ਅਸੀਂ ਉਹਨਾਂ ਲੋਕਾਂ ਨੂੰ ਉਦੋਂ ਬੇਇੱਜ਼ਤ ਕੀਤਾ ਉਹਨਾਂ ਦਿਨਾਂ ਦੇ ਵਿੱਚ ਮਗਰ ਚਲੋ ਬੰਦਾ ਬਹੁਤ ਡਾਊਨ ਟੂ ਅਰਥ ਹੈਗਾ ਤਾਂ ਕਰਕੇ ਉਹ ਬੜੀ ਜਲਦੀ ਗੱਲ ਨੂੰ ਸਮਝ ਗਿਆ ਦਲੇਰ ਮਹਿੰਦੀ ਤੇ ਉਹਨੇ ਇਸ ਚੀਜ਼ ਦੀ ਜਲਦੀ ਚੀਜ਼ ਚੇਂਜ ਜਿਹਾ ਉਹਨੇ ਜਿਹੜੀ ਦਸਤਾਰ ਹੁਣ ਬਣ ਕੇ ਜਿਹੜੀ ਨੱਗਾ ਵਾਲੀ ਨਾਲ ਪੱਟੀ ਜੀ ਬੰਨਦਾ ਨਾ ਉਹ ਅਸਲ 'ਚ ਮਲਕੀਸ਼ ਸਿੰਘ ਜਿਹੜਾ ਉਹਦਾ ਸੀਨੀਅਰ ਨੇ ਇਸ ਇੰਡਸਟਰੀ ਦੇ ਹੂੰ ਸਿੰਗਰ ਜਿਹੜੇ ਮਲਕੀਤ ਸਿੰਘ ਨੇ ਉਹਨਾਂ ਨੂੰ ਉਹਨਾਂ ਨੇ ਮਤਲਬ ਉਹਨਾਂ ਦੀ ਪਹਿਚਾਨ ਵਰਗੀ ਆਪਣੀ ਪਹਿਚਾਨ ਬਣਾਉਂਦੀ ਉਹਨਾਂ ਨੇ ਜਿਹੜੀ ਕੋਸ਼ਿਸ਼ ਕੀਤੀ ਉਹਦੇ ਨਾਲ ਉਹਨਾਂ ਦੀ ਦਸਤਾਰ ਸਿਰ ਤੇ ਆਈ ਹੈ ਉਹਦਾ ਆਦਰਵਾਇਸ ਤਾਂ ਇਹ ਮਤਲਬ ਚੁੰਨੀਆਂ ਸਿਰ ਤੇ ਬੰਨਣ ਬਨ ਕੇ ਨੇ ਚਨਾਲੇ ਬੰਦੇ ਨੇ ਸੋ ਹੌਲੀ ਹੌਲੀ ਸੁਧਾਰ ਬੰਦੇ ਦੀ ਜ਼ਿੰਦਗੀ 'ਚ ਆਂਦਾ ਦਲੇਰ ਮਹਿੰਦੀ ਦੀ ਜ਼ਿੰਦਗੀ 'ਚ ਸੁਧਾਰ ਆਇਆ ਤੇ ਇਹਦੀ ਜ਼ਿੰਦਗੀ 'ਚ ਵੀ ਸੁਧਾਰ ਆਵੇ ਇਹੀ ਆਸ ਰੱਖ ਕੇ ਆਪਾਂ ਇੰਟਰਵਿਊ ਕਰ ਰਹੇ ਹਾਂ ਤੇ ਜੇ ਇਹਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਤੋਂ ਸਬਕ ਮਿਲ ਗਿਆ ਤੇ ਅੱਜ ਤੋਂ ਬਾਅਦ ਇਹਨਾਂ ਚੀਜ਼ਾਂ 'ਚ ਦਖਲ ਨਾ ਦੇਵੇ ਨਾ ਹੀ ਅਮਰਤਪਾਲ ਮਹਿਰਜ ਆਉਦੇ ਵਰਗਾ ਕੋਈ ਹੋਰ ਸਿੰਘ ਜਿਹੜਾ ਵੀ ਕੋਈ ਸਿੱਖੀ ਕਾਮ ਦੇ ਲਈ ਤਤਪਰ ਹੈਗਾ ਉਹਨੂੰ ਨਾ ਛੇੜੇ। ਲੱਗਦੇ ਉਹਨਾਂ ਨੂੰ ਹੁਣ ਜੋ ਜਵਾਬ ਚਾਹੀਦੇ ਸੀਗੇ ਉਹ ਮਿਲ ਜਾਣਗੇ ਤੇ ਉਸ ਤੋਂ ਬਾਅਦ ਉਹ ਸ਼ਾਂਤ ਬੈਠਣਗੇ। ਦੇਖੋ ਸ਼ਾਂਤ ਮੇਰੇ ਹਿਸਾਬ ਨਾਲ ਹੁਣ ਉਹਨੂੰ ਹੋਣਾ ਚਾਹੀਦਾ। ਜੇ ਨਹੀਂ ਹੁੰਦਾ ਤੇ ਮੈਂ ਬਹੁਤ ਸਾਰੀਆਂ ਅਪਰਤਾਂ ਹੋਰ ਖੋਲੂੰਗਾ। ਤੇ ਜੇ ਮੈਂ ਖੋਲੂੰਗਾ ਤਾਂ ਫਿਰ ਮੈਂ ਬੰਦੇ ਵੀ ਨਾਲ ਖੜੇ ਕਰੂੰਗਾ। ਫਿਰ ਇਸ ਲਈ ਸਮੱਸਿਆ ਜ਼ਿਆਦਾ ਹੋ ਜੂਗੀ ਕਿ ਇੰਡਸਟਰੀ 'ਚ ਬਦਨਾਮੀ ਹੋਊਗੀ ਤੇ ਇਹਨੂੰ ਵੀ ਕੰਮ ਮਿਲਣਾ ਬੰਦ ਹੋ ਜਾਊਗਾ ਆਪਣੀ ਰੋਜੀ ਰੋਟੀ ਜੇ ਚਲਾਉਣੀ ਹੈ। ਤੇ ਬੰਦੇ ਦਾ ਪੁੱਤ ਬਣ ਕੇ ਕਮਾਵੇ। ਮਤਲਬ ਜੇ ਰੋਜੀ ਰੋਟੀ ਚਮਾਉਣ ਚਲੋਣੀ ਹੈਗੀ ਤੇ ਸ਼ਾਂਤੀ ਨਾਲ ਬਹਿ ਜਾਵੇ ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਬਿਆਨ ਦਿੱਤੇ ਹੈਗੇ ਆ ਮੀਕਾ ਸਿੰਘ ਹੋਰਾ ਵੱਲੋਂ। ਅੱਛਾ ਇੱਕ ਸਵਾਲ ਇਹ ਹੈ ਕਿ ਮੀਕਾ ਸਿੰਘ ਪਹਿਲਾਂ ਕਦੀ ਨਹੀਂ ਬੋਲਿਆ ਇਹ ਇਦਾਂ ਦੇ ਮੁੱਦਿਆਂ ਦੇ ਉੱਪਰ ਕਾਫੀ ਪਹਿਲਾਂ ਵੀ ਬਹੁਤ ਚਰਚਾਵਾ ਹੋਈਆਂ ਸੀਗੀਆਂ। ਹੁਣ ਹੀ ਕਿਉਂ ਮੀਕਾ ਸਿੰਘ ਇੰਨਾ ਐਕਟਿਵ ਹੋ ਗਿਆ ਕੀ ਲੱਗਦਾ ਹੈ? ਪਤਾ ਨਹੀਂ ਹੁਣ ਇਹ ਰੇਸੇ ਸਿਆਸੀ ਮੁਫਾਤ ਕੀ ਹੁੰਦਾ ਹੈ ਕਿਉਂਕਿ ਨਾ ਕਿਸੇ ਟਾਈਮ ਇਹਦੇ ਬ੍ਰਦਰ ਵੀ ਬਹੁਤ ਬਲੇਰਮੈਦੀ ਵੀ ਬਹੁਤ ਹਾਈਲਾਈਟ ਹੋਣ ਦੇ ਲਈ ਨਾ ਮਸਲਿਆਂ ਨੂੰ ਕਰੋਦ ਦਾ ਰਿਆ ਸੀਗਾ ਤੇ ਉਦੋਂ ਹੀ ਜਿਹੜੀ ਇੰਡੀਅਨ ਪੋਲਿਟਿਕਸ ਦੇ ਵਿੱਚ ਜਿਹੜੀ ਡੀਪ ਸਟੇਟ ਹੁੰਦੀ ਹੈ ਉਹਨਾਂ ਦੇ ਨਾਲ ਜਿੱਦਾਂ ਕੇਪੀਐਸ ਬਿੱਟੇ ਵਰਗੇ ਬੰਦੇ ਇਹ ਵੀ ਨਾਲ ਇਹਨਾਂ ਦਾ ਲਿੰਕ ਹੋਏ ਸੀ ਕਿਸੇ ਟਾਈਮ ਤੇ ਮੈਨੂੰ ਨਹੀਂ ਲੱਗਦਾ ਸ਼ਾਇਦ ਇਹ ਚੀਜ਼ ਜਦੋਂ ਉਹਨੇ ਇਸ ਚੀਜ਼ ਤੋਂ ਸਬਕ ਲਿਆ ਦਲੇਰ ਮਹਿੰਦੀ ਨੇ ਤੇ ਇਹਨੂੰ ਵੀ ਲੈਣਾ ਚਾਹੀਦਾ ਉਹ ਵੀ ਇਸ ਚੀਜ਼ ਤੋਂ ਫਿਰ ਗੈਪ ਰੱਖ ਕੇ ਆਪਣੀ ਜ਼ਿੰਦਗੀ ਜਿਹੜੀ ਉਹਨੂੰ ਇੰਡਸਟਰੀ ਦੇ ਬਤੌਰ ਇੱਕ ਜਿਉਣੀ ਚਾਹੀਦੀ ਸੀ ਸਿੰਗਰ ਉਹ ਉਸ ਤਰੀਕੇ ਨਾਲ ਹੀ ਜੀ ਰਿਹਾ ਇਹ ਵੀ ਸ਼ਾਇਦ ਕਿਸੇ ਦੇ ਹੱਥੇ ਨਾਲ ਚੜਿਆ ਹੋਵੇ ਜਿਸ ਕਰਕੇ ਇਦਾਂ ਦੀ ਪਬਲਿਸਿਟੀ ਫੇਕ ਪਬਲਿਸਿਟੀ ਭਾਲਦਾ ਤੇ ਜੇ ਥੋੜੇ ਦਿਨਾਂ ਅੱਜ ਸਾਹਮਣੇ ਗੱਲ ਆਣੀ ਚਾਹੀਦੀ ਮੇਰੇ ਹਿਸਾਬ ਨਾਲ ਕਿ ਕੋਣ ਇਹਦੇ ਮਗਰ ਹੈ ਕੋਣ ਇਹਨੂੰ ਇਹ ਚੀਜ਼ਾਂ ਲਈ ਕਹਿ ਰਿਹਾ ਔਖਸਾਰਿਆ ਫਿਲਹਾਲ ਤੇ ਮੇਰੇ ਹੱਥ ਚਾਹ ਦੇ ਕੋਈ ਇਦਾਂ ਦੀ ਔਥੈਂਟੀਸਿਟੀ ਨਹੀਂ ਹੈ ਕਿ ਜਿਹਦੇ ਕਰਕੇ ਮੈਂ ਕਹਿ ਸਕਾਂ ਕਿ ਫਲਾਣੇ ਕਾਰਨਾਂ ਕਰਕੇ ਇਹਦਾ ਕਰ ਰਿਹਾ ਜੇਕਰ ਹੁਣ ਚੁੱਪ ਨਹੀਂ ਬੈਠਦੇ ਨੇ ਮੇਕਾ ਸਿੰਘ ਫਿਰ ਤੁਹਾਡੇ ਵੱਲੋਂ ਕੀ ਕੁਝ ਕੀਤਾ ਜਾਵੇਗਾ ਬਸ ਨਹੀਂ ਫਿਰ ਅਗਲਾ ਇੰਟਰਵਿਊ ਅਸੀਂ ਸਟੂਡੀਓ ਚ ਕਰਾਂਗੇ ਪ੍ਰੋਪਰ ਤਰੀਕੇ ਨਾਲ ਵਿਦ ਐਵਿਡੈਂਸ